मेरा नाम शिवनाथ और हम मोगा डेरे बाबा दुर्गानाथ जी और बाबा दरियानाथ जी के डेरे मोगा बेरिया वाले मोहल्ले से बात कर रहे हैं। हमारे आज सम्मेलन है आठ का। ਹਰ ਸਾਲ ਮੇਲਾ ਹੁੰਦਾ ਇੱਥੇ। ਸਾਰੀ ਆਇਆ ਆਈ ਸੰਗਤ ਨੂੰ ਜੀ ਆਇਆਂ ਨੂੰ, ਸਾਧੂ ਸੰਤਾਂ ਨੂੰ ਜੀ ਆਇਆਂ ਨੂੰ। इनका बहुत बहुत शुक्रिया करते हैं हम कि उन्होंने यहाँ पे सम्मेलन में आकर सम्मेलन की शोभा बढ़ाई। बाबा चांदीनाथ जी, पीर बाबा दुर्गानाथ जी और दरियानाथ जी, इनके ऊपर हमारे गुरु महाराज जी आशीर्वाद बना के रखें, इनकी मनोकामना ऐसी पूरी होती रहे, संगत के मेले हर रोज ऐसे लगे।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਬੇਰੀਆਂ ਵਾਲੇ ਮੁਹੱਲੇ ਵਿਖੇ ਅ, ਬਾਬਾ ਦਰਿਆਈ ਨਾਥ ਜੀ ਦੇ ਸਾਲਾਨਾ ਅ, ਮੇਲੇ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ। ਮੇਰੇ ਨਾਲ ਸਾਡੇ ਮਾਨਯੋਗ ਮੇਰੇ ਵੱਡੇ ਵੀਰ, ਸਾਡੇ ਅ, ਨਗਰ ਨਿਗਮ ਮੋਗਾ ਦੇ ਸੀਨੀਅਰ ਡਿਪਟੀ ਮੇਅਰ ਪ੍ਰਵੀਨ ਪਿੰਨਾ ਜੀ, ਅਵਤਾਰ ਸਿੰਘ ਜੀ ਤੇ ਸਾਰੀ ਕਮੇਟੀ ਦੇ ਮੈਂਬਰ ਸਹਿਬਾਨ, ਇਹਨਾਂ ਦੇ ਨਾਲ ਸਭ ਦੇ ਨਾਲ ਮਿਲ ਕੇ ਅਸੀਂ ਨਤਮਸਤਕ ਹੋਏ ਹਾਂ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਅ, ਸਾਲ ਦੇ ਵਿੱਚ ਦੋ ਵਾਰ ਇੱਥੇ ਮੇਲਾ ਲੱਗਦਾ ਹੈਗਾ ਔਰ ਸੰਗਤਾਂ ਸਾਰੀਆਂ ਬੜੀ ਸ਼ਰਧਾ ਪੂਰਵਕ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਅੱਜ ਦੇ ਦਿਨ ਬਾਬਾ ਦਰਿਆਈ ਨਾਥ ਜੀ ਨੇ ਆਪਣਾ ਚੋਲਾ ਛੱਡਿਆ ਸੀਗਾ, ਸੋ ਸਭ ਅੱਜ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ ਜੀ।
ਬਾਬਾ ਦੀ ਬਰਸੀ ਹੁੰਦੀ ਹੈ। ਇੱਥੇ ਸਾਧੂ ਮਹਾਤਮਾ ਆਉਂਦੇ ਜਾਂਦੇ ਰਹਿੰਦੇ ਆ, ਮੱਥਾ ਟੇਕਦੇ ਆ। ਇਹ ਬਹੁਤ ਪ੍ਰਾਚੀਨ ਕਾਲ ਤੋਂ ਆਈ ਇੱਕ ਸੰਪਰਦਾ, ਜਿਵੇਂ ਕਿ ਆਪਣੇ ਬਾਬਾ ਮੁੰਸ਼ੀ ਨਾਥ ਜੀ, ਚਾਂਦੀ ਨਾਥ ਜੀ, ਇਹ ਜੇ ਆਪਣੇ ਪੀਰ ਬਾਬਾ ਦੁਰਗਾ ਨਾਥ ਜੀ, ਬਾਬਾ ਦਰਿਆਈ ਨਾਥ ਜੀ, ਇਹ ਜੇ ਇੱਥੇ ਮਤਲਬ ਸਿੱਧ ਫਕੀਰ ਹੋਏ, ਉਹਨਾਂ ਨੇ ਇਸ ਪ੍ਰਥਾ ਨੂੰ, ਇਸ ਡੇਰੇ ਨੂੰ ਗਾਂਹ ਵਧਾਉਣ ਦੀ ਕੋਸ਼ਿਸ਼ ਕੀਤੀ ਆ ਔਰ ਇਹ ਕਰ ਹੀ ਰਹੇ ਆ। ਅਸੀਂ ਵੀ ਕਰ ਰਹੇ ਆ, ਇਹਦੇ ਨਾਲ ਜੁੜੇ ਹੋਏ ਆ ਬਾਬਿਆਂ ਦੇ ਨਾਲ, ਤੇ ਸਾਰੇ ਇੱਥੇ।